ਅੰਮ੍ਰਿਤਸਰ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਉੱਥੇ ਹੀ ਹੁਣ ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਦੀ ਗਲੀ ਨੰਬਰ ਦੋ ਵਿਖੇ ਵਾਪਰਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਕ ਚੋਰ ਮੁ- ਗਲੇ ਦੇ ਵਿੱਚ ਪੀਲਾ ਪਰਨਾ ਪਾ ਕੇ ਪਹਿਲਾਂ ਤਾਂ ਗਲੀਆਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ, ਥਾਂ ਥਾਂ ਖੜੀਆਂ ਐਕਟਿਵਾ ਮੋਟਰਸਾਈਕਲਾਂ ਨੂੰ ਦੇਖ ਰਿਹਾ ਤੇ ਫਿਰ ਆਲਾ ਦੁਆਲਾ ਦੇਖਦਾ ਹੈ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ, ਤੇ ਫਿਰ ਇੱਕ ਗਲੀ ਦੇ ਅੰਦਰ ਨੂੰ ਵੜ ਕੇ ਉੱਥੋਂ ਐਕਟਿਵਾ ਚੋਰੀ ਕਰਕੇ ਦੋ ਮਿੰਟਾਂ ਦੇ ਵਿੱਚ ਵਿੱਚ ਫਰਾਰ ਹੋ ਜਾਂਦਾ ਹੈ। ਜਿੱਥੇ ਇਸ ਵਿਅਕਤੀ ਵੱਲੋਂ ਐਕਟਿਵਾ ਚੋਰੀ ਕਰਨ ਦੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਸੀਸੀਟੀਵੀ ਦੇ ਵਿੱਚ ਵੀ ਚੋਰ ਦੀ ਸਾਰੀ ਵਾਰਦਾਤ ਕੈਦ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿੰਜੇ ਸ਼ਾਤਿਰ ਚੋਰ ਘਰਾਂ ਦੇ ਬਾਹਰ ਲੱਗੀਆਂ ਐਕਟਿਵਾ ਨੂੰ ਚੋਰੀ ਕਰਕੇ ਫਰਾਰ ਹੋ ਰਿਹਾ ਹੈ ਤੇ ਚੋਰ ਦੇ ਵੱਲੋਂ ਆਪਣੇ ਗਲ ਦੇ ਵਿੱਚ ਪੀਲੇ ਰੰਗ ਦਾ ਪਰਨਾ ਪਾ ਕੇ ਰੱਖਿਆ ਹੋਇਆ ਤੇ ਜਿਹਦੇ ਨਾਲ ਉਹ ਵਾਰ-ਵਾਰ ਆਪਣਾ ਮੂੰਹ ਢਕਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਵੀ ਸੀਸੀਟੀਵੀ ਤਸਵੀਰਾਂ ਦੇ ਵਿੱਚ ਉਸ ਦੀ ਸ਼ਕਲ ਸਾਫ਼-ਸਾਫ਼ ਨਜ਼ਰ ਆ ਰਹਿੰਦੀ ਹੈ। ਤੇ ਫਿਰ ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦੀ ਪੁਲਿਸ ਇਸ ਨੂੰ ਕਦੋਂ ਤੱਕ ਭਾਲ ਲੈਂਦੀ ਹੈ ਤੇ ਇਸ ਦੇ ਕੋਲੋਂ ਇਹ ਐਕਟਿਵਾ ਬਰਾਮਦ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਉੱਥੇ ਹੀ ਹੁਣ ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਦੀ ਗਲੀ ਨੰਬਰ ਦੋ ਵਿਖੇ ਵਾਪਰਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਕ ਚੋਰ ਮੁ- ਗਲੇ ਦੇ ਵਿੱਚ ਪੀਲਾ ਪਰਨਾ ਪਾ ਕੇ ਪਹਿਲਾਂ ਤਾਂ ਗਲੀਆਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ, ਥਾਂ ਥਾਂ ਖੜੀਆਂ ਐਕਟਿਵਾ ਮੋਟਰਸਾਈਕਲਾਂ ਨੂੰ ਦੇਖ ਰਿਹਾ ਤੇ ਫਿਰ ਆਲਾ ਦੁਆਲਾ ਦੇਖਦਾ ਹੈ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ, ਤੇ ਫਿਰ ਇੱਕ ਗਲੀ ਦੇ ਅੰਦਰ ਨੂੰ ਵੜ ਕੇ ਉੱਥੋਂ ਐਕਟਿਵਾ ਚੋਰੀ ਕਰਕੇ ਦੋ ਮਿੰਟਾਂ ਦੇ ਵਿੱਚ ਵਿੱਚ ਫਰਾਰ ਹੋ ਜਾਂਦਾ ਹੈ। ਜਿੱਥੇ ਇਸ ਵਿਅਕਤੀ ਵੱਲੋਂ ਐਕਟਿਵਾ ਚੋਰੀ ਕਰਨ ਦੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਸੀਸੀਟੀਵੀ ਦੇ ਵਿੱਚ ਵੀ ਚੋਰ ਦੀ ਸਾਰੀ ਵਾਰਦਾਤ ਕੈਦ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿੰਜੇ ਸ਼ਾਤਿਰ ਚੋਰ ਘਰਾਂ ਦੇ ਬਾਹਰ ਲੱਗੀਆਂ ਐਕਟਿਵਾ ਨੂੰ ਚੋਰੀ ਕਰਕੇ ਫਰਾਰ ਹੋ ਰਿਹਾ ਹੈ ਤੇ ਚੋਰ ਦੇ ਵੱਲੋਂ ਆਪਣੇ ਗਲ ਦੇ ਵਿੱਚ ਪੀਲੇ ਰੰਗ ਦਾ ਪਰਨਾ ਪਾ ਕੇ ਰੱਖਿਆ ਹੋਇਆ ਤੇ ਜਿਹਦੇ ਨਾਲ ਉਹ ਵਾਰ-ਵਾਰ ਆਪਣਾ ਮੂੰਹ ਢਕਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਵੀ ਸੀਸੀਟੀਵੀ ਤਸਵੀਰਾਂ ਦੇ ਵਿੱਚ ਉਸ ਦੀ ਸ਼ਕਲ ਸਾਫ਼-ਸਾਫ਼ ਨਜ਼ਰ ਆ ਰਹਿੰਦੀ ਹੈ। ਤੇ ਫਿਰ ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦੀ ਪੁਲਿਸ ਇਸ ਨੂੰ ਕਦੋਂ ਤੱਕ ਭਾਲ ਲੈਂਦੀ ਹੈ ਤੇ ਇਸ ਦੇ ਕੋਲੋਂ ਇਹ ਐਕਟਿਵਾ ਬਰਾਮਦ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਉੱਥੇ ਹੀ ਹੁਣ ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਦੀ ਗਲੀ ਨੰਬਰ ਦੋ ਵਿਖੇ ਵਾਪਰਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਕ ਚੋਰ ਮੁ- ਗਲੇ ਦੇ ਵਿੱਚ ਪੀਲਾ ਪਰਨਾ ਪਾ ਕੇ ਪਹਿਲਾਂ ਤਾਂ ਗਲੀਆਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ, ਥਾਂ ਥਾਂ ਖੜੀਆਂ ਐਕਟਿਵਾ ਮੋਟਰਸਾਈਕਲਾਂ ਨੂੰ ਦੇਖ ਰਿਹਾ ਤੇ ਫਿਰ ਆਲਾ ਦੁਆਲਾ ਦੇਖਦਾ ਹੈ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ, ਤੇ ਫਿਰ ਇੱਕ ਗਲੀ ਦੇ ਅੰਦਰ ਨੂੰ ਵੜ ਕੇ ਉੱਥੋਂ ਐਕਟਿਵਾ ਚੋਰੀ ਕਰਕੇ ਦੋ ਮਿੰਟਾਂ ਦੇ ਵਿੱਚ ਵਿੱਚ ਫਰਾਰ ਹੋ ਜਾਂਦਾ ਹੈ।
ਜਿੱਥੇ ਇਸ ਵਿਅਕਤੀ ਵੱਲੋਂ ਐਕਟਿਵਾ ਚੋਰੀ ਕਰਨ ਦੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਸੀਸੀਟੀਵੀ ਦੇ ਵਿੱਚ ਵੀ ਚੋਰ ਦੀ ਸਾਰੀ ਵਾਰਦਾਤ ਕੈਦ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿੰਜੇ ਸ਼ਾਤਿਰ ਚੋਰ ਘਰਾਂ ਦੇ ਬਾਹਰ ਲੱਗੀਆਂ ਐਕਟਿਵਾ ਨੂੰ ਚੋਰੀ ਕਰਕੇ ਫਰਾਰ ਹੋ ਰਿਹਾ ਹੈ ਤੇ ਚੋਰ ਦੇ ਵੱਲੋਂ ਆਪਣੇ ਗਲ ਦੇ ਵਿੱਚ ਪੀਲੇ ਰੰਗ ਦਾ ਪਰਨਾ ਪਾ ਕੇ ਰੱਖਿਆ ਹੋਇਆ ਤੇ ਜਿਹਦੇ ਨਾਲ ਉਹ ਵਾਰ-ਵਾਰ ਆਪਣਾ ਮੂੰਹ ਢੱਕਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਵੀ ਸੀਸੀਟੀਵੀ ਤਸਵੀਰਾਂ ਦੇ ਵਿੱਚ ਉਸ ਦੀ ਸ਼ਕਲ ਸਾਫ਼-ਸਾਫ਼ ਨਜ਼ਰ ਆ ਰਹਿੰਦੀ ਹੈ। ਤੇ ਫਿਰ ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦੀ ਪੁਲਿਸ ਇਸ ਨੂੰ ਕਦੋਂ ਤੱਕ ਭਾਲ ਲੈਂਦੀ ਹੈ ਤੇ ਇਸ ਦੇ ਕੋਲੋਂ ਇਹ ਐਕਟਿਵਾ ਬਰਾਮਦ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।